ਤਾਜ਼ਾ ਮੀਟ ਮੈਰੀਨੇਟ ਕੀਤਾ ਹੈ, ਰੈਡੀ ਟੂ ਕੁੱਕ, ਜਾਂ ਇਹਨਾਂ ਨੂੰ ਆਰਡਰ ਕਰਦੇ ਹੋ, ਇਹਨਾਂ ਲਈ ਇਹ ਤੁਹਾਡੇ ਲਈ ਰੈਡੀ ਕਰ ਦੇਣਗੇ। ਕੋਈ ਪਾਰਟੀ ਆ, ਚਿਕਨ ਚਾਹੀਦਾ, ਫਿਸ਼ ਚਾਹੀਦੀ ਆ, ਓਵਨ ਇਹਨਾਂ ਕੋਲ ਵੱਡੀਆਂ ਨੇ ਅਤੇ ਅਲਮਾਰੀ ਜਿੱਡੀਆਂ ਜਿੱਡੀਆਂ ਓਵਨਸ ਨੇ, ਖੜ੍ਹਾ ਕੇ ਉਹਨਾਂ ਦੇ ਅੱਡ ਅੱਡ ਸਿਸਟਮ ਹੈ ਟੈਂਪਰੇਚਰ ਦਾ, ਇੱਕੋ ਸਮੇਂ ਬਾਰਬੀਕਿਊ ਹੋ ਜਾਂਦਾ ਅਲੱਗ-ਅਲੱਗ ਕਿਸਮ ਦਾ ਮੀਟ। ਇਹਨਾਂ ਨੂੰ ਤੁਸੀਂ ਆਰਡਰ ਕਰ ਸਕਦੇ ਹੋ। ਫੋਲਰ ਆਟੋ ਰਿਪੇਅਰ, ਛੇ ਸੌ ਚਾਰ ਦੋ ਸੌ ਇਕਵੰਜਾ ਤਰਵੰਜਾ ਸਤਵੰਜਾ, ਛੇ ਸੌ ਚਾਰ ਪੰਜ ਸੌ ਤਰਾਨਵੇਂ ਬਵੰਜਾ ਸੌ ਛੇ ਇਹ ਨੰਬਰ ਹੈ। ਹਾਈਬ੍ਰਿਡ ਕਾਰਾਂ ਦੀ ਰਿਪੇਅਰ, ਆਟੋ ਕਾਰਾਂ, ਕੋਈ ਵੀ ਕਿਸਮ ਦੀ ਕਾਰ ਹੈ, ਆਇਲ ਚੇਂਜ, ਨਵੇਂ ਟਾਇਰ, ਇੰਜਨ ਤੇ ਟਰਾਂਸਮਿਸ਼ਨ ਦਾ ਕੰਮ ਹੈ। ਯੂਨਿਟ ਬਾਰਾਂ, ਅਠੱਤਰ ਤੇਈ ਇੱਕ ਸੌ ਬੱਤੀ ਸਟਰੀਟ। ਤੀਸਰੇ ਸਪਾਂਸਰ ਨੇ ਦਾ floor shop, laminate, vinyl, engineering wood, engineered wood ਤੇ ਰੀਅਲ ਵੁੱਡ ਟਾਇਲਸ। ਮੈਨੂਫੈਕਚਰਰ ਤੋਂ ਖਾਸ ਡਿਸਕਾਊਂਟ ਦੇ ਨਾਲ ਇਹ ਮਟੀਰੀਅਲ ਲੈਂਦੇ ਨੇ। ਯੂਨਿਟ ਇੱਕ ਸੌ ਸੱਤ, ਸਤੱਤਰ ਅਠਾਈ ਇੱਕ ਸੌ ਅਠਾਈ ਸਟਰੀਟ, ਛੇ ਸੌ ਚਾਰ ਨੌ ਸੌ ਉਣਾਨਵੇਂ ਇੱਕ ਹਜ਼ਾਰ ਇੱਕ। Floor shop. Sarabha truck ਤੇ ਟ੍ਰੇਲਰ ਰਿਪੇਅਰ, ਤੁਹਾਡੇ ਟਰੱਕਾਂ ਤੇ ਟ੍ਰੇਲਰਾਂ ਦੀ ਰਿਪੇਅਰ ਹੈ। ਛੇ ਸੌ ਚਾਰ ਛੇ ਸੌ ਅਠਵੰਜਾ ਪੈਂਤੀ ਅੰਮ੍ਰਿਤ ਤੇ ਜੈਸ ਨਾਲ ਛੇ ਸੌ ਚਾਰ ਨੌ ਸੌ ਸੋਲਾਂ ਅਠਵੰਜਾ ਪੈਂਤੀ। ਟਰੱਕ ਤੇ ਟ੍ਰੇਲਰ ਰਿਪੇਅਰ ਕਰਦੇ ਨੇ ਤੇ ਦੂਰ ਕਿਤੇ ਨੇੜੇ ਟਰੱਕ ਖੜ੍ਹ ਗਿਆ, ਉਹਦੀ ਰਿਪੇਅਰ ਲਈ ਚੌਵੀ ਘੰਟੇ ਰੋਡ ਸਾਈਡ ਅਸਿਸਟੈਂਸ ਹੈ। ਸਰਾਭਾ ਟਰੱਕ ਤੇ trailer repair. Light House Bar and Grill Abbotsford ਦੇ ਵਿੱਚ ਫੋਰਟੀਨ ਨਾਈਨਟੀ ਨਾਈਨ ਜਿਹੜਾ ਉਹ ਬਫੇ ਲਈ ਗਿਆਰਾਂ ਤੋਂ ਢਾਈ ਵਜੇ ਤੱਕ। ਬਾਕੀ ਜਿਹੜਾ ਇਹਨਾਂ ਦਾ ਹੋਰ ਖਾਣੇ ਨੇ, ਉਹਨਾਂ ਨਾਲ ਚਾਹ ਤੇ ਲੱਸੀ ਜ਼ਰੂਰ ਤੁਹਾਨੂੰ ਪਿਲਾਉਂਦੇ ਨੇ। ਪੰਜਾਹ ਬੰਦਿਆਂ ਦੀ ਪਾਰਟੀ, ਛੱਤੀ ਸੌ ਟਾਊਨ ਲਾਈਨ ਰੋਡ, ਦੋ ਸੌ ਦੋ ਨੰਬਰ ਯੂਨਿਟ, ਐਬਸਫੋਰਡ, ਸੱਤ ਸੌ ਅਠੱਤਰ ਛੇ ਸੌ ਛੇ ਛਿਆਹਠ ਅਠੱਤਰ ਅਠਤਾਲੀ। ਮੇਨਲੈਂਡ ਫਰਨੀਚਰ, ਹੌਲੀਡੇ ਡੀਲ ਚੱਲ ਰਹੀਆਂ ਨੇ। Canadian furniture, box bed, sofa set ਪੰਜਾਹ percent off, delivery finance zero percent ਤੇ। ਯੂਨਿਟ ਦੋ, ਸਤਾਈ ਚੁਰੰਜਾ ਗਾਰਡਨ ਸਟਰੀਟ, ਐਬਸਫੋਰਡ, ਸੱਤ ਸੌ ਅਠੱਤਰ ਛੇ ਸੌ ਛਿਆਹਠ ਦਸ ਦਸ। ਤੇ ਅਵਤਾਰ ਆਟੋ ਕੇਅਰ, ਅਵਤਾਰ ਆਟੋ ਕੇਅਰ ਵੀਹ ਸਾਲ ਹੋ ਗਏ ਕਮਿਊਨਿਟੀ ਨੂੰ ਸਰਵ ਕਰਦੇ। ਜਿਹੜੀਆਂ ਖਾਸ ਯੂਰਪੀਅਨ ਕਾਰਾਂ ਨੇ, ਉਹਨਾਂ ਦੇ ਲਈ ਇਹਨਾਂ ਕੋਲ ਖਾਸ ਮਕੈਨਿਕ ਨੇ, ਸਪੈਸ਼ਲਿਸਟ ਨੇ। ਮਕੈਨਿਕ ਜਿਹੜਾ ਗੱਡੀਆਂ ਦੀ ਮੇਨਟੇਨੈਂਸ ਤਾਂ ਹੁੰਦੀ ਹੈ, ਡੀਟੇਲ ਸਾਫ਼ ਕਰਨਾ, ਟਾਇਰ ਬਦਲਣੇ, ਕਾਰ ਰੈਂਟਲ। ਦੋ ਸੌ ਛੱਤੀ ਪੰਜ ਸੌ ਅਠਾਨਵੇਂ ਛਿਆਸੀ ਵੀਹ। ਸਮੋਸਾ ਟਾਈਮ ਇਲੈਵਨ ਸਵੀਟਸ, ਛੇ ਸੌ ਚਾਰ ਪੰਜ ਸੌ ਚਾਰ ਤਰਤਾਲੀ ਤਰਤਾਲੀ, ਛੱਬੀ ਸੌ ਤੀਹ ਸੀਡਰ ਪਾਰਕ ਪਲੇਸ, ਯੂਨਿਟ ਦੋ, ਐਬਸਫੋਰਡ ਦੇ ਵਿੱਚ ਹੈ। ਤੇ ਜਿੱਥੋਂ ਤੁਸੀਂ ਹੁਣ ਖਾਣੇ ਜਿਹੜੇ ਨੇ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ ਆਰਡਰ ਕਰ ਸਕਦੇ ਹੋ। ਛੇ ਸੌ ਚਾਰ ਪੰਜ ਸੌ ਚਾਰ ਤਰਤਾਲੀ ਤਰਤਾਲੀ। ਮਠਿਆਈ ਤਾਂ ਬਣਦੀ ਓ ਬਣਦੀ ਹੈ, ਉਹ ਤੁਹਾਨੂੰ ਪਤਾ ਹੈ। ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ।
ਸਰ, ਜਗਜੀਤ ਸਿੰਘ ਡੱਲੇਵਾਲ ਦੀ ਇੱਕ ਫੋਟੋ ਬਹੁਤ ਭਾਵੁਕ ਕਰਦੀ ਹੈ। ਉਹਨਾਂ ਦਾ ਜਵਾਕ ਉਹਨਾਂ ਨੇ ਆਪ ਪਏ ਨੇ, ਜਵਾਕ ਬਰਾਬਰ ਤੋਂ ਢਿੱਡ ਤੇ ਪਾਇਆ ਸੁੱਤਾ ਪਿਆ, ਲੱਗਦਾ ਤੀਜੀ ਪੀੜ੍ਹੀ ਹੋਏਗੀ, ਪੋਤਾ ਹੋਏਗਾ ਜਾਂ ਕੋਈ ਦੋਹਤਾ ਦੋਹਤੀ ਦੋਹਤਾ ਹੋਵੇਗਾ ਜਾਂ ਕੋਈ ਹੋਰ ਵੀ ਪਰਿਵਾਰ ਦਾ ਬੱਚਾ ਹੋ ਸਕਦਾ ਉੱਥੇ ਆਇਆ ਹੋਵੇ। ਤੇ ਹਰ ਇੱਕ ਬੰਦਾ ਦੁਖੀ ਹੋ ਰਿਹਾ ਵੀ ਸਤੱਤਰ ਅਠੱਤਰ ਸਾਲ ਦਾ ਇਹ ਯੂਨੀਅਨ ਦਾ ਲੀਡਰ ਜਿਹੜਾ ਉਹਦੀ ਸਿਹਤ ਉਹਦੀ ਖਰਾਬ ਹੋ ਰਹੀ। ਤੇ ਪੰਜਾਬ 'ਚ ਕੀ ਗੱਲ ਚੱਲ ਰਹੀ ਹੈ ਜੀ?
ਵਾਕਈ ਜੀ ਇਹੀ ਚੱਲ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਪਿਛਲੇ ਸਤਾਰਾਂ ਦਿਨਾਂ ਤੋਂ ਮਰਨ ਵਰਤ ਲਗਾਤਾਰ ਜਾਰੀ ਹੈ। ਕੈਂਸਰ ਦੇ ਉਹ ਮਰੀਜ਼ ਨੇ ਔਰ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਇਸ ਸਮੇਂ ਜੂਝ ਰਹੇ ਨੇ। ਉਹਨਾਂ ਦਾ ਮੈਡੀਕਲ ਚੈੱਕਅਪ ਕਰਨ ਵਾਲੇ ਡਾਕਟਰਾਂ ਦੀ ਟੀਮ ਨੇ ਇਹ ਆਖ ਦਿੱਤਾ ਹੈ ਕਿ ਉਹਨਾਂ ਨੂੰ ਕਿਸੇ ਵੀ ਸਮੇਂ ਹਾਰਟ ਅਟੈਕ ਜਾਂ ਕਿਡਨੀਆਂ ਫੇਲ ਹੋਣ ਦੀ ਜਿਹੜੀ ਸਮੱਸਿਆ ਉਹਦਾ ਸਾਹਮਣਾ ਐਮਰਜੈਂਸੀ ਰੂਪ ਦੇ ਵਿੱਚ ਕਰਨਾ ਪੈ ਸਕਦਾ ਹੈ, ਕਿਉਂਕਿ ਇੱਕ ਬਜ਼ੁਰਗ ਕੈਂਸਰ ਵਰਗੀ ਬਿਮਾਰੀ ਤੋਂ ਪੀੜਤ ਜੇ ਸਤਾਰਾਂ ਅਠਾਰਾਂ ਦਿਨਾਂ ਤੋਂ ਭੁੱਖਾ ਗਾ, ਉਹਨੇ ਅੰਨ ਤਿਆਗਿਆ ਹੋਇਆ ਔਰ ਆਪਣੇ ਸਰੀਰ ਦੇ ਵਿੱਚ ਕੋਈ ਬੂੰਦ ਤੱਕ ਨਹੀਂ ਲਿਜਾ ਰਿਹਾ, ਉਹਨੂੰ ਹਾਰਟ ਅਟੈਕ ਦਾ ਖਾਸ ਕਰਕੇ ਠੰਡ ਦੇ ਵਿੱਚ ਖਦਸ਼ਾ ਇਮੀਡੀਏਟਲੀ ਵੱਧ ਜਾਂਦਾ ਹੈਗਾ ਔਰ ਉਹਦੀਆਂ ਗੁਰਦੇ ਫੇਲ ਹੋਣ ਦੀ ਵੀ ਜਿਹੜੀ ਸਮੱਸਿਆ ਹੈਗੀ ਉਹ ਆ ਸਕਦੀ ਹੈ ਔਰ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਉਹਨੂੰ ਜੂਝਣਾ ਪੈ ਸਕਦਾ ਹੈ। ਕੱਲ੍ਹ ਤਾਂ ਮੈਡੀਕਲ ਚੈੱਕਅਪ ਵੀ ਨਹੀਂ ਸੀ ਕਰਨ ਦਿੱਤਾ ਕਿਸਾਨਾਂ ਨੇ ਜਿਹੜੀ ਮੈਡੀਕਲ ਟੀਮ ਨੂੰ। ਅੱਜ ਇੱਕ ਤਾਂ ਅਮਰੀਕਾ ਤੋਂ ਡਾਕਟਰ ਸਵੈਮਾਨ ਸਿੰਘ ਹੋਰਾਂ ਦੀ ਸੰਸਥਾ ਨਾਲ ਜੁੜੇ ਹੋਏ ਇੱਕ ਕੈਂਸਰ ਸਪੈਸ਼ਲਿਸਟ ਡਾਕਟਰ ਆਪਣੇ ਪੱਧਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦਾ ਮੁਆਇਨਾ ਕਰਨ ਦੇ ਲਈ ਪਹੁੰਚੇ। ਸੈਕੰਡਲੀ ਪੰਜਾਬ ਦੀ ਜਿਹੜੀ ਸਰਕਾਰੀ ਡਾਕਟਰਾਂ ਦੀ ਟੀਮ ਹੈ, ਅੱਜ ਉਹਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮੈਡੀਕਲ ਚੈੱਕਅਪ ਹੈਗਾ ਜਿਹੜਾ ਉਹ ਕੀਤਾ ਗਿਆ। ਉਹਨਾਂ ਦੀ ਹਾਲਤ ਆ ਜਿਹੜੀ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਉਹਨਾਂ ਦਾ ਭਾਰ ਹੈਗਾ ਜਿਹੜਾ ਸਤਾਰਾਂ ਕਿਲੋ ਦੇ ਲਗਭਗ ਘਟਿਆ ਹੋਇਆ ਹੈਗਾ। ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਹਿਲਾ ਤੇ ਆਖਰੀ ਖਤ ਜਿਹੜਾ ਹੈਗਾ ਉਹ ਲਿਖਿਆ ਗਿਆ। ਇਹ ਭਾਵੁਕ ਖਤ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੇ ਖੂਨ ਦਾ ਅੰਗੂਠਾ ਲਾ ਕੇ ਜਿਹੜਾ ਖਤ ਇਹ ਭੇਜਿਆ ਗਾ। ਇਹ ਖਤ 'ਚ ਜਿਹਦੇ 'ਚ ਉਹਨਾਂ ਨੇ ਆਪਣੇ ਖੂਨ ਸਰੀਰ ਦਾ ਕੱਢ ਕੇ ਅੰਗੂਠਾ ਲਾਇਆ, ਉਹਦੇ ਉੱਤੇ ਲਿਖਿਆ ਹੋਇਆ ਹੈਗਾ ਕਿ ਸਮੇਂ-ਸਮੇਂ ਸਿਰ ਕੀਤੇ ਵਾਅਦੇ ਨੇ ਜਿਹੜੇ ਉਹ ਯਾਦ ਕਰੋ। ਮੰਗਾਂ ਸਾਡੀਆਂ ਨਿੱਜੀ ਨਹੀਂ ਹੈਗੀਆਂ, ਸਗੋਂ ਸਮੁੱਚੇ ਦੇਸ਼ ਦੇ ਕਿਸਾਨਾਂ ਦੀਆਂ ਨੇ। ਉਹਨਾਂ ਨੇ ਲਿਖਿਆ ਕਿ ਮੋਦੀ ਸਰਕਾਰ, ਤੁਸੀਂ ਤੀਜੀ ਵਾਰ ਕਿਸਾਨਾਂ ਦੀ ਹਾਲਤ ਸੁਧਾਰਨ ਦੇ ਵਾਅਦੇ ਨਾਲ ਸੱਤਾ 'ਚ ਆਏ ਹੋ, ਪਰ ਜਿਵੇਂ ਮੋਦੀ ਸਰਕਾਰ ਨੇ ਪਿਛਲੇ ਦੋ ਵਾਰ ਜਿੱਤ ਕੇ ਕਿਸਾਨਾਂ ਨੂੰ ਕੋਈ ਆਰਥਿਕ ਪੈਕੇਜ ਨਹੀਂ ਦਿੱਤਾ, ਉਸੇ ਤਰ੍ਹਾਂ ਹੁਣ ਤੀਜੇ ਕਾਰਜਕਾਲ ਵਿੱਚ ਵੀ ਆਪਣੀ ਹੈਂਕੜਬਾਜ਼ੀ ਦੇ ਚੱਲਦਿਆਂ ਅਜੇ ਤੱਕ ਐਮ ਐਸ ਪੀ ਸਮੇਤ ਕਿਸੇ ਵੀ ਕਿਸਾਨੀ ਮੰਗ ਨੂੰ ਅਮਲ ਵਿੱਚ ਨਹੀਂ ਲਿਆਂਦਾ ਜਾ ਰਿਹਾ। ਉਹਨਾਂ ਯਾਦ ਕਰਾਇਆ ਕਿ ਉਹਨਾਂ ਦਾ ਇਹ ਧਰਨਾ ਸਮੁੱਚੇ ਦੇਸ਼ ਦੇ ਕਿਸਾਨਾਂ ਦੇ ਹਿੱਤ 'ਚ ਜਾਰੀ ਹੈ, ਕਿਉਂਕਿ ਮੋਦੀ ਸਰਕਾਰ ਕੇਵਲ ਅੰਬਾਨੀਆਂ ਅਡਾਨੀਆਂ ਦੇ ਹੱਕਾਂ ਦੀ ਪੂਰਤੀ ਕਰਦਿਆਂ ਕਿਸਾਨੀ ਨੂੰ ਕੁਚਲਣ ਤੇ ਤੁਲੀ ਹੋਈ ਹੈ। ਤਾਂ ਇਹ ਉਹਨਾਂ ਦੇ ਵੱਲੋਂ ਜਿਹੜਾ ਖਤ ਉਹ ਲਿਖਿਆ ਗਿਆ। ਉਧਰੋਂ ਪੰਜਾਬ ਸਰਕਾਰ ਦੇ ਵੱਲੋਂ ਵੀ ਔਰ ਸੈਂਟਰ ਗਵਰਨਮੈਂਟ ਦੇ ਵੱਲੋਂ ਵੀ ਹਜੇ ਤੱਕ ਕੋਈ ਪਹਿਲ ਕਦਮੀ ਹੈਗੀ ਜਿਹੜੀ ਗੱਲਬਾਤ ਦੀ ਜਾਂ ਉਹਨਾਂ ਦੇ ਮਰਨ ਵਰਤ ਨੂੰ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਸਲਾ ਹੱਲ ਕਰਾਉਣ ਦੀ ਨਹੀਂ ਸ਼ੁਰੂ ਕੀਤੀ ਗਈ। ਸਗੋਂ ਦੀ ਅੱਜ ਬੀਜੇਪੀ ਦਾ ਇੱਕ ਮੈਂਬਰ ਪਾਰਲੀਮੈਂਟ ਹਰਿਆਣਾ ਦੇ ਵਿੱਚ ਖੜ ਕੇ ਖਿਲਾਫ ਬੋਲਿਆ ਕਿਸਾਨਾਂ ਦੇ। ਉਹਨੇ ਬਹੁਤ ਬੇਤੁਕੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ। ਉਹ ਕਹਿ ਰਿਹਾ ਸੀ ਕਿ ਜਿਹੜਾ ਪਿਛਲਾ ਇਤਿਹਾਸਕ ਅੰਦੋਲਨ ਚੱਲਿਆ ਜੋ ਸ਼ੰਭੂ ਸਿੰਘੂ ਬਾਰਡਰ ਔਰ ਟਿਕਰੀ ਬਾਰਡਰ ਦੇ ਉੱਤੇ ਚੱਲਿਆ, ਕਹਿੰਦਾ ਉਦੋਂ ਸੱਤ ਸੌ ਕੁੜੀ ਗਾਇਬ ਹੋਈ ਹੈ, ਸੱਤ ਸੌ ਕੁੜੀ ਕਹਿੰਦਾ ਕਿਸਾਨ ਅੰਦੋਲਨ ਦੇ ਵਿੱਚ ਗਾਇਬ ਹੋਈ ਆ। ਔਰ ਉਹ ਕਹਿੰਦਾ ਕਿ ਹਰਿਆਣੇ ਦੇ ਵਿੱਚ ਨਸ਼ੇ ਇਹਨਾਂ ਨੇ ਆ ਕੇ ਵਧਾਤੇ। ਪਹਿਲਾਂ ਇਹਦਾ ਜਦੋਂ ਹਰਿਆਣੇ 'ਚ ਆਏ ਨਹੀਂ ਸੀ ਦੋ ਹਜ਼ਾਰ ਇੱਕੀ ਤੋਂ ਪਹਿਲਾਂ, ਉਦੋਂ ਪਹਿਲਾਂ ਨਸ਼ੇ ਹੈ ਨਹੀਂ ਸੀ ਹਰਿਆਣੇ 'ਚ, ਹੁਣ ਕਹਿੰਦਾ ਨਸ਼ੇ ਵੱਧ ਗਏ ਹਰਿਆਣੇ 'ਚ ਇਹਨਾਂ ਦੇ ਆਉਣ ਕਰਕੇ। ਹੁਣ ਉਹਨੂੰ ਮੈਂਬਰ ਪਾਰਲੀਮੈਂਟ ਭਾਜਪਾ ਦਾ ਜਿਹੜਾ ਇਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਕਰ ਰਿਹਾ, ਉਹਨੂੰ ਯਾਦ ਕਰਾਉਣਾ ਚਾਹੀਦਾ। ਮੈਂ ਵੀ ਖੁਦ ਗਿੱਲ ਸਾਹਿਬ ਆਪਾਂ ਉੱਥੋਂ ਰਿਪੋਰਟਿੰਗ ਕਰਦੇ ਰਹੇ ਹਾਂ।
ਜੀ।
ਉਹ ਉਹ ਅੰਦੋਲਨ ਸੀ ਜਿਸ ਅੰਦੋਲਨ ਦੇ ਵਿੱਚ ਔਰਤਾਂ, ਕੁੜੀਆਂ ਉੱਥੇ ਬੇਖੌਫ ਹੋ ਕੇ ਤੁਰ ਸਕਦੀਆਂ ਸੀ ਵੀ ਸਰਦਾਰ ਹੈਗੇ ਨੇ, ਕੋਈ ਗੱਲ ਨਹੀਂ। ਹਰਿਆਣੇ ਦੀਆਂ, ਦਿੱਲੀ ਦੀਆਂ ਔਰਤਾਂ ਉੱਥੇ ਲੰਗਰ ਖਾਣ ਆਉਂਦੀਆਂ ਸੀਗੀਆਂ, ਜਿਹੜੀਆਂ ਦਾ ਕੋਈ ਲਾਗਾ ਦੇਗਾ ਵੀ ਹੈ ਨਹੀਂ ਸੀ ਕਿਸਾਨ ਅੰਦੋਲਨ ਦੇ ਨਾਲ, ਮਜ਼ਦੂਰ ਔਰਤਾਂ, ਲੇਕਿਨ ਉਹ ਬੇਖੌਫ ਸੀ ਵੀ ਸਰਦਾਰ ਹੈਗੇ ਨੇ, ਕੋਈ ਗੱਲ ਨਹੀਂ ਸਰਦਾਰ ਸਾਹਿਬ ਜੀ। ਔਰ ਉੱਥੋਂ ਮਤਲਬ ਜਿਹੜਾ ਲੋਕਾਂ ਕਿਸਾਨਾਂ ਦੇ ਲਈ ਕੈਨੇਡਾ ਅਮਰੀਕਾ ਤੋਂ ਲੋਕ ਬੂਟ, ਜਰਾਬਾਂ, ਕੋਟ, ਕੋਟੀਆਂ, ਗੱਦੇ ਭੇਜਦੇ ਸੀ, ਉਹ ਵੀ ਮਤਲਬ ਕਾਫੀ ਲੋਕ ਵੰਡ ਦਿੰਦੇ ਸੀ ਵਾਧੂ ਵੀ ਆਹ ਲਓ ਲੈ ਜਾਓ। ਔਰ ਬੀਬੀਆਂ ਭੈਣਾਂ ਉੱਥੇ ਆ ਕੇ ਮਤਲਬ ਹਰਿਆਣੇ ਦੀਆਂ, ਦਿੱਲੀ ਦੀਆਂ ਗਰੀਬ ਔਰਤਾਂ ਲੈ ਜਾਂਦੀਆਂ ਸੀ। ਔਰ ਇਹ ਕਹਿ ਰਹੇ ਨੇ ਕਿ ਸੱਤ ਸੌ ਔਰਤ ਉੱਥੋਂ ਗਾਇਬ ਹੋ ਗਈ। ਸੈਕੰਡਲੀ ਨਸ਼ਿਆਂ ਦੀ ਗੱਲ ਕਰਦੇ ਨੇ ਔਰ ਇਹ ਕਹਿੰਦੇ ਨੇ ਵੀ ਹਰਿਆਣੇ ਦੇ ਵਿੱਚ ਆ ਕੇ ਪੰਜਾਬੀਆਂ ਨੇ ਨਸ਼ੇ ਵਾੜਤੇ। ਇਹ ਗੱਲ ਬਿਲਕੁਲ ਬੇਤੁਕੀ ਆ। ਆ ਜਿਹੜਾ ਗੁਜਰਾਤ ਇਹਨਾਂ ਦੀ ਭਾਰਤੀ ਜਨਤਾ ਪਾਰਟੀ ਦੀ ਸੱਤਾ ਵਾਲਾ ਸੂਬਾ, ਉੱਥੇ ਇੱਕ ਨਿੱਜੀ ਪੋਰਟ ਹੈ ਜਿੱਥੋਂ ਹਜ਼ਾਰਾਂ ਕਰੋੜ ਰੁਪਏ ਦੀ ਡਰੱਗਸ ਫੜੀ ਗਈ ਹੈ। ਹੁਣ ਉੱਥੇ ਜਾ ਕੇ ਪੰਜਾਬ ਵਾਲੇ ਥੋੜ੍ਹੀ ਉਹ ਡਰੱਗਸ ਲਿਆਏ। ਔਰ ਇਹ ਜਾਣ ਬੁੱਝ ਕੇ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਇੱਕ ਨੀਤੀ ਜਿਹੜੀ ਹੈ ਉਹ ਹਰਿਆਣੇ ਦੇ ਇਸ ਮੈਂਬਰ ਪਾਰਲੀਮੈਂਟ ਦੇ ਵੱਲੋਂ ਬਣਾਈ ਹੋਈ ਹੈ। ਜੀ।
ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸੇਵਾ ਜਿਹੜੀ ਧਾਰਮਿਕ ਸਜ਼ਾ ਵੀ ਪੂਰੀ ਹੋ ਗਈ ਤੇ ਉਹਨਾਂ ਤੇ ਹੋਏ ਹਮਲੇ ਬਾਰੇ ਭਗਵੰਤ ਮਾਨ ਉਹਨਾਂ ਨੇ ਕੁਝ ਕਿਹਾ?
ਭਗਵੰਤ ਮਾਨ ਹੋਰਾਂ ਨੇ ਕਿਹਾ ਜੀ ਕਿ ਇਹ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ, ਜਿਵੇਂ ਪੇਸ਼ ਕੀਤਾ ਜਾ ਰਿਹਾ ਹੈ ਕਿ ਨਰਾਇਣ ਸਿੰਘ ਚੌੜਾ ਦੇ ਵੱਲੋਂ ਜੋ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਲਾਅ ਐਂਡ ਆਰਡਰ ਦਾ ਮਸਲਾ। ਉਹ ਕਹਿੰਦੇ ਜਜ਼ਬਾਤੀ ਹੋ ਕੇ ਮਤਲਬ ਉਹਨਾਂ ਦੇ ਵੱਲੋਂ ਇੱਕ ਵਾਹਨ 'ਚ ਬਹਿ ਕੇ ਇਹ ਕੋਸ਼ਿਸ਼ ਕੀਤੀ ਗਈ ਹੈ, ਇਹ ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ।
ਸੈਕੰਡਲੀ, ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਸਾਨੂੰ, ਜਾਣੀ ਕਿ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਕਹਿ ਲਈਏ, ਸੀਸੀਟੀਵੀ ਫੁਟੇਜ ਵੀ ਮੁਹੱਈਆ ਨਹੀਂ ਸੀ ਕਰਵਾ ਰਹੀ, ਉਹ ਵੀ ਸਾਨੂੰ ਹਾਈ ਕੋਰਟ ਜਾਣਾ ਪਿਆ ਸੀਸੀਟੀਵੀ ਫੁਟੇਜ ਲੈਣ ਦੇ ਲਈ। ਤਾਂ ਉਹਨਾਂ ਦਾ ਇਹ ਪ੍ਰਤੀਕਰਮ ਜਿਹੜਾ ਹੈਗਾ, ਕਿਉਂਕਿ ਇੱਕ ਚੀਫ ਮਿਨਿਸਟਰ ਬੋਲ ਰਿਹਾ, ਇਸ ਕਰਕੇ ਉਹਨਾਂ ਦਾ ਇਹ ਪ੍ਰਤੀਕਰਮ ਹੈਗਾ ਜਿਹੜਾ ਉਹ ਕਾਫੀ ਮਾਇਨੇ ਰੱਖਦਾ, ਔਰ ਇਹਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਖਤ ਟਿੱਪਣੀਆਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਜਾਂ ਸੇਵਾ ਕਹਿ ਲਈਏ ਲਾਈ ਗਈ ਸੀ, ਉਹ ਪੂਰੀ ਹੋ ਗਈ ਹੈ ਜੀ। ਔਰ ਦਸ ਦਿਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇਹ ਸੇਵਾ ਗੀ ਜਿਹੜੀ ਉਹ ਕੀਤੀ ਗਈ। ਅੱਜ ਆਖਰੀ ਦਿਨ ਜਿਹੜੀ ਤਨਖਾਹ ਰੂਪੀ ਸਜ਼ਾ ਸੀ, ਉਹ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਚਾਲੀ ਮੁਕਤਿਆਂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਵਿਖੇ ਸੇਵਾ ਕੀਤੀ। ਉਹਨਾਂ ਸਵੇਰੇ ਨੌ ਵਜੇ ਤੋਂ ਦੋ ਘੰਟੇ ਪਹਿਰੇਦਾਰੀ ਕੀਤੀ, ਉਦੋਂ ਬਾਅਦ ਦਸ ਤੋਂ ਗਿਆਰਾਂ ਵਜੇ ਤੱਕ ਕੀਰਤਨ ਸਰਵਣ ਕੀਤਾ ਤੇ ਫਿਰ ਗਿਆਰਾਂ ਤੋਂ ਬਾਰਾਂ ਵਜੇ ਤੱਕ ਲੰਗਰ ਦੇ ਭਾਂਡੇ ਮਾਂਜੇ, ਔਰ ਕਾਫੀ ਗਿਣਤੀ ਦੇ ਵਿੱਚ ਉਹਨਾਂ ਦੇ ਸਮਰਥਕ ਵੀ ਉਹਨਾਂ ਨੂੰ ਜਿਹੜਾ ਉਹ ਪੁੱਜਦੇ ਰਹੇ ਮਿਲਣ ਦੇ ਲਈ। ਹੁਣ ਇਹ ਪਤਾ ਲੱਗਿਆ ਗਿਆ ਜੀ ਕਿ ਭਲਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ ਸਮੇਤ ਜਿਹੜਾ ਹੈਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਜਾ ਸਕਦੇ ਨੇ ਔਰ ਉਹ ਅਰਦਾਸ ਕਰਕੇ ਆਪਣੀ ਸੇਵਾ ਦੀ ਸਮਾਪਤੀ ਹੈ ਜਿਹੜੀ ਉਹ ਕਰਨਗੇ। ਲੇਕਿਨ ਇੱਕ ਗੱਲ ਜ਼ਰੂਰ ਚਰਚਾ ਦਾ ਵਿਸ਼ਾ ਬਣੇਗੀ ਕਿ ਚਲੋ ਜੋ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਸੇਵਾ ਲਾਈ ਗਈ ਸੀ ਉਹ ਤਾਂ ਪੂਰੀ ਕਰ ਲਈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਦੇ ਵਿੱਚ ਇਹ ਵੀ ਕਿਹਾ ਸੀ ਕਿ ਤਿੰਨ ਦਿਨਾਂ ਦੇ ਵਿੱਚ ਜਿਹੜੇ ਅਸਤੀਫੇ ਦਿੱਤੇ ਹੋਏ ਨੇ ਲੀਡਰਾਂ ਨੇ ਉਹ ਮਨਜ਼ੂਰ ਕੀਤੇ ਜਾਣ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਸਮੇਤ। ਉਹ ਅਸਤੀਫੇ ਹਜੇ ਤੱਕ ਮਨਜ਼ੂਰ ਨਹੀਂ ਕੀਤੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਸੰਦੇਸ਼ ਹੈ, ਜੋ ਨਿਰਦੇਸ਼ ਹੈ ਪੰਜ ਸਿੰਘ ਸਾਹਿਬਾਨ ਵੱਲੋਂ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਇਹ ਗੱਲ ਆ ਗਈ ਸੀ ਵੀ ਵੀਹ ਦਿਨ ਦੀ ਉਹਦੇ ਵਿੱਚ ਜਾਂ ਵੀਹ ਤਰੀਕ ਤੱਕ ਦੀ ਐਕਸਟੈਂਸ਼ਨ ਦੇ ਦਿੱਤੀ ਗਈ ਹੈ। ਉਹ ਕਿਸ ਰੂਪ ਦੇ ਵਿੱਚ ਹੈ, ਕੀ ਐਂ ਦਿੱਤੀ ਜਾ ਸਕਦੀ ਆ, ਉਹ ਉਹਦੀ ਵੀ ਚਰਚਾ ਗੀ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਛਿੜਨ ਦੀ ਸੰਭਾਵਨਾ ਉਹ ਬਣੀ ਹੋਈ ਹੈ। ਅਗਲੀ ਗੱਲ ਇਹ ਕਿ ਨਰੈਣ ਸਿੰਘ ਚੌੜਾ ਨੂੰ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਥ ਵਿੱਚੋਂ ਛੇਕਣ ਦੀ ਮੰਗ ਜਿਹੜੀ ਉਹ ਕੀਤੀ ਜਾ ਰਹੀ ਸੀ, ਉਸ ਵਿਸ਼ੇ ਦੇ ਉੱਤੇ ਵੀ ਹੁਣ ਵਿਰਾਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੱਗਦਾ ਨਜ਼ਰ ਆ ਰਿਹਾ। ਦਲ ਖਾਲਸਾ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਨਰੈਣ ਸਿੰਘ ਚੌੜਾ ਦੇ ਪੱਖ ਦੇ ਵਿੱਚ ਇੱਕ ਲਾਮਬੰਦੀ ਹੈਗੀ ਜਿਹੜੀ ਉਹ ਕੀਤੀ ਜਾ ਰਹੀ ਹੈ। ਜੀ
ਵਨ ਨੇਸ਼ਨ ਵਨ ਇਲੈਕਸ਼ਨ ਨੂੰ ਸਮਝਾਉਂਗੇ ਮਾੜਾ ਜਿਹਾ, ਜਿਹੜੇ ਕੇਂਦਰੀ ਮੰਤਰੀ ਮੰਡਲ ਵੱਲੋਂ ਮਨਜ਼ੂਰੀ ਮਿਲ ਗਈ?
ਬਿਲਕੁਲ ਜੀ, ਇਹ ਸਿੱਧੇ ਤੌਰ ਦੇ ਉੱਤੇ ਫੈਡਰਲ ਸਟਰਕਚਰ ਦੇ ਸੰਘੀ ਢਾਂਚੇ ਦੇ ਉੱਤੇ ਇੱਕ ਵੱਡਾ ਹਮਲਾ ਜਿਹੜਾ ਗਾ ਉਹ ਬੀਜੇਪੀ ਦੇ ਵੱਲੋਂ ਕੀਤਾ ਜਾ ਰਿਹਾ। ਵਨ ਨੇਸ਼ਨ ਵਨ ਇਲੈਕਸ਼ਨ ਇਹਨਾਂ ਦਾ ਸਿੱਧਾ ਮੋਟਿਵ ਆ ਵੀ ਪੂਰੇ ਦੇਸ਼ ਦੇ ਵਿੱਚ ਸਾਰੀਆਂ ਵਿਧਾਨ ਸਭਾਵਾਂ ਦੀਆਂ, ਲੋਕ ਸਭਾ ਦੀਆਂ ਚੋਣਾਂ ਇੱਕੇ ਟਾਈਮ ਹੋਣ। ਇਹ ਚਾਹੁੰਦੇ ਨੇ ਕਿ ਜਿੰਨੀਆਂ ਵੀ ਪੰਜਾਬ ਪੰਜਾਬ ਸਮੇਤ ਜਿੰਨੇ ਵੀ ਸੂਬੇ ਨੇ, ਸਾਰਿਆਂ ਦੀਆਂ ਵਿਧਾਨ ਸਭਾਵਾਂ ਦੀਆਂ ਔਰ ਲੋਕ ਸਭਾ ਦੀਆਂ ਚੋਣਾਂ ਇੱਕੋ ਟਾਈਮ ਜਿਹੜੀਆਂ ਉਹ ਹੋਣ। ਇਹਦੇ ਨਾਲ ਫਰਕ ਕੀ ਪਊ? ਫਰਕ ਇਹ ਪਊਗਾ ਕਿ ਭਾਰਤ ਵੱਖ-ਵੱਖ ਕੌਮਾਂ, ਧਰਮਾਂ, ਵੱਖ-ਵੱਖ ਜਾਤਾਂ, ਵੱਖ-ਵੱਖ ਵਰਗਾਂ ਦਾ ਇੱਕ ਸਮੂਹ ਹੈ ਔਰ ਇੱਥੇ ਇਹ ਹੈਗਾ ਕਿ ਜਿਵੇਂ ਸਾਊਥ ਦੇ ਵਿੱਚ ਬੀਜੇਪੀ ਦੇ ਅਜੇ ਤੱਕ ਪੈਰ ਨਹੀਂ ਲੱਗੇ, ਇੱਧਰ ਕਸ਼ਮੀਰ ਔਰ ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਨਹੀਂ ਲੱਗੇ। ਬੀਜੇਪੀ ਇਹ ਚਾਹੁੰਦੀ ਹੈ ਕਿ ਰਾਜ ਸਭਾ ਦੇ ਵਿੱਚ ਦਸ ਸਾਲ ਲੱਗੇ ਸੀ ਇਹਨਾਂ ਦੀ, ਤਾਂ ਜਾ ਕੇ ਬਹੁਮਤ ਸਾਬਤ ਹੋਇਆ ਸੀਗਾ ਔਰ ਦੇਸ਼ ਦੇ ਬਹੁਤੇ ਸੂਬਿਆਂ 'ਚ ਹਜੇ ਤੱਕ ਵੀ ਇਹਨਾਂ ਦੀ ਸਰਕਾਰ ਆ ਗਈ ਜਿਹੜੀ ਉਹ ਨਹੀਂ ਬਣੀ। ਇਹਨਾਂ ਦਾ ਇਹ ਸਥਿਤੀ ਬਣਦੀ ਹੈ ਕਿਉਂਕਿ ਬਹੁਤ ਭਾਸ਼ਾਈ ਮੁਲਕ ਹੋਣ ਦੇ ਬਾਵਜੂਦ ਫੈਡਰਲ ਢਾਂਚਾ ਗਾ ਜਿਹੜਾ, ਫੈਡਰਲ ਢਾਂਚਾ ਇਹੀ ਹੈਗਾ ਕਿ ਕਿਸੇ ਸੂਬੇ ਦੇ ਵਿੱਚ ਕਿਸੇ ਦੀ ਸਰਕਾਰ, ਕਿਸੇ 'ਚ ਕਿਸੇ ਦੀ, ਜੇ ਕਿਸੇ ਸਮੇਂ ਕਿਸੇ ਦੀ ਚੜ੍ਹਤ ਇੱਕੇ ਲਖਤ ਹੁੰਦੀ ਵੀ ਆ ਤਾਂ ਉਹਦਾ ਸੂਬਿਆਂ ਦੀਆਂ ਸਰਕਾਰਾਂ ਤੇ ਅਸਰ ਨਾ ਪਵੇ। ਜਦੋਂ ਤੱਕ ਉਹਦੀ ਚੜ੍ਹਤ ਕਈ ਵਾਰ ਡਾਊਨ ਹੁੰਦੀ ਆ ਉਦੋਂ ਤੱਕ ਹੋਰ ਕਿਸੇ ਦੀ ਸਰਕਾਰ ਬਣ ਜੇ ਔਰ ਇਹ ਗੁਲਦਸਤੇ ਦੀ ਤਰ੍ਹਾਂ ਵੱਖ-ਵੱਖ ਪਾਰਟੀਆਂ ਦੀ ਸੱਤਾ ਵੀ ਜਿਹੜੀ ਉਹ ਰਹੇ। ਲੇਕਿਨ ਇਹ ਚਾਹੁੰਦੇ ਨੇ ਵੀ ਜਿਵੇਂ ਇੱਕ ਵਾਰ ਵੇਵ ਬਣੀ, ਜਿਵੇਂ ਟਰੰਪ ਦੀ ਵੇਵ ਬਣ ਗਈ ਅਮਰੀਕਾ ਦੇ ਵਿੱਚ, ਔਰ ਉਹ ਸਾਰੇ ਜੇ ਮੋਦੀ ਦੀ ਵੇਵ ਬਣੇ ਤਾਂ ਸਾਰੇ ਸੂਬਿਆਂ ਦੇ ਵਿੱਚ ਵੀ ਇੱਕ ਲੱਖ ਸਾਡੀਆਂ ਸਰਕਾਰਾਂ ਬਣ ਜਾਣ, ਸੈਂਟਰ 'ਚ ਵੀ ਬਣ ਜੇ, ਫਿਰ ਜਿਹੜਾ ਫੈਡਰਲ ਢਾਂਚਾ ਜਾਵੇ ਐਸੀ ਕੀ ਤੈਸੀ, ਔਰ ਇਹ ਸਿੱਧੇ ਤੌਰ ਦੇ ਉੱਤੇ ਜਿਹੜਾ ਕੇਂਦਰੀਕਰਨ ਤਾਕਤਾਂ ਦਾ ਉਹ ਕਰ ਸਕਣ, ਮਨਮਰਜ਼ੀ ਦੇ ਡਿਸੀਜਨ ਆ ਜਿਹੜੇ ਉਹ ਕਰਵਾ ਸਕਣ। ਇਹ ਇਸ ਕਰਕੇ ਵਨ ਨੇਸ਼ਨ ਵਨ ਇਲੈਕਸ਼ਨ ਵਾਲੇ ਰਾਹ ਗਿਆ ਜਿਹੜਾ ਉਹ ਤੁਰ ਰਹੇ ਨੇ। ਸਥਿਤੀ ਤਾਂ ਹੁਣ ਇਹ ਬਣੀ ਪਈ ਆ ਦੇਸ਼ ਦੇ ਵਿੱਚ ਵੀ ਇੱਕ ਸੂਬੇ ਦੇ ਵਿੱਚ ਤਿੰਨ ਤਿੰਨ ਗੇੜ ਦੇ ਵਿੱਚ ਚੋਣਾਂ ਹੁੰਦੀਆਂ ਨੇ। ਇਹ ਹਾਲਾਤ ਸੂਬਿਆਂ ਦੇ ਨੇ, ਮਨੀਪੁਰ ਵਰਗੇ ਸੂਬਿਆਂ ਦੇ ਵਿੱਚ, ਉੱਧਰ ਛੱਤੀਸਗੜ੍ਹ ਵਰਗੇ ਸੂਬਿਆਂ ਦੇ ਵਿੱਚ, ਉੱਤਰ ਪੂਰਬੀ ਸੂਬਿਆਂ ਦੇ ਵਿੱਚ ਚਾਰ ਚਾਰ ਗੇੜਾਂ ਦੇ ਵਿੱਚ ਛੋਟੇ ਛੋਟੇ ਸੂਬਿਆਂ ਦੀਆਂ ਚੋਣਾਂ ਹੁੰਦੀਆਂ। ਇਹ ਪੂਰੇ ਦੇਸ਼ ਦੀਆਂ ਇੱਕੇ ਦਿਨ ਇੱਕੇ ਟਾਈਮ ਕਰਾਉਣ ਨੂੰ ਫਿਰਦੇ ਨੇ। ਸੋ ਇਸ ਕਰਕੇ ਇਹਨਾਂ ਦੇ ਵੱਲੋਂ ਹੁਣ ਮੰਤਰੀ ਮੰਡਲ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਜੀ। ਹੁਣ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਹ ਮਸਲਾ ਰੱਖਿਆ ਜਾਊ। ਵਿਰੋਧੀ ਧਿਰਾਂ ਕਾਂਗਰਸ ਸਮੇਤ ਇਹਦਾ ਕਰ ਰਹੀਆਂ ਵਿਰੋਧ। ਜੇ ਤਾਂ ਵਿਰੋਧੀ ਧਿਰਾਂ ਦੀ ਉੱਥੇ ਪੁੱਗ ਗਈ ਫਿਰ ਤਾਂ ਬੀਜੇਪੀ ਦਾ ਇਹ ਡਿਸੀਜਨ ਰੋਕਿਆ ਜਾ ਸਕੂ, ਅਦਰਵਾਈਜ਼ ਲੋਕ ਸਭਾ ਤੇ ਰਾਜ ਸਭਾ 'ਚ ਪਾਸ ਕਰਾ ਕੇ ਰਾਸ਼ਟਰਪਤੀ ਸਾਹਿਬ ਦੀ ਮੋਹਰ ਲਵਾ ਕੇ ਇਹਨੂੰ ਕਾਨੂੰਨ ਬਣਾਉਣਗੇ ਔਰ ਆਉਣ ਵਾਲੇ ਚੋਣਾਂ ਨੇ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਇਕੱਠੀਆਂ ਕਰਵਾਉਣਗੇ ਔਰ ਉਹਦੇ 'ਚ ਇਹ ਲੀਡ ਲੈ ਸਕਦੇ ਨੇ ਜੀ। ਬਾਕੀ ਈ ਵੀ ਐਮ ਵਾਲਾ ਮਸਲਾ ਵੀ ਖਦਸ਼ਾ ਗਾ ਜਿਹੜਾ ਉਹ ਖੜਾ ਗਾ, ਤੇ ਜੇ ਸਾਰੇ ਸੂਬਿਆਂ ਦੇ ਵਿੱਚੋਂ ਬਹੁਤੇ ਸੂਬਿਆਂ 'ਚ ਔਰ ਸੈਂਟਰ ਦੇ ਵਿੱਚ ਲੀਡ ਇੱਕੇ ਟਾਈਮ ਲੈ ਗਏ, ਉਦੋਂ ਬਾਅਦ ਕਿਸ ਤਰ੍ਹਾਂ ਦੀ ਸਥਿਤੀ ਇਹ ਬਣਾਉਣਗੇ ਉਹ ਸਭ ਦੇ ਖਦਸ਼ੇ ਜ਼ਾਹਰ ਨੇ ਜੀ।
ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਵਾਲਾ ਸ਼ੋਅ ਸ਼ੋਅ ਕਾਹਦੇ ਕੀਤੇ ਨੇ, ਸਾਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ ਦਿਲਜੀਤ ਦੋਸਾਂਝ ਉੱਭਰ ਕੇ ਆਇਆ।
ਕੁਛ ਸਾਲਾਂ ਦਾ ਜਿਹੜਾ ਦੋ ਹਜ਼ਾਰ ਦਸ ਦਾ ਪਿਛਲੇ ਤੇਰਾਂ ਚੌਦਾਂ ਪੰਦਰਾਂ ਸਾਲਾਂ ਦਾ ਸਫ਼ਰ ਜਿਹਦੇ 'ਚ ਉਹਨੇ ਬਹੁਤ ਰਾਈਜ਼ ਹੋਇਆ, ਤੇ ਇਹ 'ਚ ਐਡਵਾਈਜ਼ਰੀ ਕੀ ਹੋਈ ਹੈ ਫਿਰ?
ਇਹਦੇ 'ਚ ਇਹ ਹੋਈ ਹੈ ਜੀ ਕਿ ਦਿਲਜੀਤ ਦੋਸਾਂਝ ਦਾ ਸ਼ੋਅ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਿਹਾ। ਜਿਹੜੇ ਪੰਡਿਤ ਧਨੇਸ਼ਵਰ ਰਾਓ ਨੇ, ਜਿਨ੍ਹਾਂ ਦੇ ਵੱਲੋਂ ਪਿਛਲੇ ਸਮੇਂ ਤੋਂ ਸ਼ਿਕਾਇਤ ਕੀਤੀ ਗਈ ਕਿ ਪੰਜਾਬੀ ਗੀਤਾਂ ਦੇ ਵਿੱਚ ਲਗਾਤਾਰ ਜਿਹੜਾ ਉਹ ਨਸ਼ਿਆਂ ਨੂੰ, ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਔਰ ਉਹਨਾਂ ਨੇ ਦਿਲਜੀਤ ਦੋਸਾਂਝ ਹੋਰਾਂ ਦੀ ਲਗਾਤਾਰ ਵੱਖ-ਵੱਖ ਸੂਬਿਆਂ ਦੇ ਵਿੱਚ ਸ਼ਿਕਾਇਤ ਕੀਤੀ ਕਿ ਇਹਨਾਂ ਦੇ ਗੀਤਾਂ ਦੇ ਵਿੱਚ ਸ਼ਰਾਬ ਸਮੇਤ ਵੱਖ-ਵੱਖ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਤਾਂ ਹੁਣ ਸੈਕਟਰ ਚੌਂਤੀ ਦੇ ਵਿੱਚ ਜਿਹੜਾ ਚੌਦਾਂ ਦਸੰਬਰ ਨੂੰ ਦਿਲਜੀਤ ਦੋਸਾਂਝ ਹੋਰਾਂ ਦਾ ਸ਼ੋਅ ਹੋ ਰਿਹਾ, ਉਦੋਂ ਪਹਿਲਾਂ ਚੰਡੀਗੜ੍ਹ ਦੇ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਨੇ ਕੁਝ ਹਦਾਇਤਾਂ ਕੀਤੀਆਂ, ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਐਡਵਾਈਜ਼ਰੀ ਪੰਡਿਤ ਧਨੇਸ਼ਵਰ ਵੱਲੋਂ ਜਿਹੜੀ ਦਾਇਰ ਕੀਤੀ ਗਈ ਪਟੀਸ਼ਨ ਆ ਉਹਦੇ ਆਧਾਰ ਦੇ ਉੱਤੇ ਕੀਤੀ ਗਈ ਹੈ। ਇਹਦੇ ਵਿੱਚ ਗਿੱਲ ਸਾਹਿਬ ਇਹ ਲਿਖਿਆ ਗਿਆ ਗਾ ਕਿ ਦਿਲਜੀਤ ਦੋਸਾਂਝ ਪਟਿਆਲਾ ਪੈਗ ਜਿਹੜਾ ਇੱਕ ਗੀਤ ਦੇ ਵਿੱਚ ਜ਼ਿਕਰ ਕਰਦਾ, ਉਹਦਾ ਗੀਤ ਨਹੀਂ ਗਾ ਸਕਦਾ। ਇੱਕ ਪੰਜ ਤਾਰਾ ਠੇਕੇ ਦੀ ਗੱਲ ਕਰਦਾ, ਉਹ ਗੀਤ ਨਹੀਂ ਗਾ ਸਕਦਾ। ਇਸ ਤੋਂ ਇਲਾਵਾ ਕੇਸ ਨੂੰ ਤਰੋੜ ਮਰੋੜ ਕੇ ਵੀ ਗੀਤ ਨਹੀਂ ਗਾ ਸਕਦਾ, ਕਿਉਂਕਿ ਇਹ ਪਤਾ ਲੱਗਿਆ ਸੀ ਵੀ ਪੰਡਿਤ ਧਨੇਸ਼ਵਰ ਰਾਓ ਨੇ ਇੱਕ ਹੋਰ ਸੂਬੇ ਦੇ ਵਿੱਚ ਦਿਲਜੀਤ ਦੇ ਸ਼ੋਅ ਤੋਂ ਪਹਿਲਾਂ ਸ਼ਿਕਾਇਤ ਕਰਤੀ ਕਿ ਸ਼ਰਾਬ ਵਾਲੇ ਗੀਤ ਗਾਉਂਦਾ ਜੀ। ਕਹਿੰਦੇ ਦਿਲਜੀਤ ਨੇ ਗੀਤ ਉਹੀ ਗਾਤਾ, ਸ਼ਰਾਬ ਦੀ ਥਾਂ ਤੇ ਉਹਨੇ ਕੋਕਾ ਕੋਲਾ ਦਿੱਤਾ। ਔਰ ਹੁਣ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ ਚੰਡੀਗੜ੍ਹ ਦੇ ਵਿੱਚ, ਉਸ 'ਚ ਇਹ ਕਹਿਤਾ ਵੀ ਤੁਸੀਂ ਹੋਰ ਨਾਂ ਲੈ ਕੇ ਵੀ ਨਹੀਂ ਗਾ ਸਕਦੇ, ਉਹ ਗੀਤ ਹੀ ਨਹੀਂ ਗਾ ਸਕਦੇ, ਕਿਉਂਕਿ ਉਸ 'ਚ ਨਸ਼ਿਆਂ ਨੂੰ ਤੁਸੀਂ ਪ੍ਰਮੋਟ ਹੈਗਾ ਜਿਹੜਾ ਉਹ ਕਰਦੇ ਹੋ। ਔਰ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਵਿਸ਼ਵ ਸਿਹਤ ਸੰਗਠਨ ਮੁਤਾਬਕ ਬਾਲਗਾਂ ਦੇ ਲਈ ਜਿਹੜੀ ਪੀਕ ਸਾਊਂਡ ਆ, ਪ੍ਰੈਸ਼ਰ ਲੈਵਲ ਇੱਕ ਸੌ ਚਾਲੀ ਡੀ ਬੀ ਆ, ਬੱਚਿਆਂ ਲਈ ਇਹ ਇੱਕ ਸੌ ਵੀਹ ਡੀ ਬੀ ਆ। ਔਰ ਸਟੇਜ ਸ਼ੋਅ ਦੌਰਾਨ ਤੁਸੀਂ ਇਸ ਤੋਂ ਵੱਧ ਜਿਹੜਾ ਉਹ ਨਹੀਂ ਕਰ ਸਕਦੇ। ਸੈਕੰਡਲੀ ਇਹ ਕਿ ਕਿਸੇ ਬੱਚੇ ਨੂੰ ਸਟੇਜ ਤੇ ਨਹੀਂ ਬੁਲਾ ਸਕਦੇ। ਪਟਿਆਲਾ ਪੈਗ, ਪੰਜ ਤਾਰਾ ਠੇਕੇ ਤੇ ਕੇਸ ਵਰਗੇ ਗੀਤ ਤੁਸੀਂ ਨਹੀਂ ਗਾ ਸਕਦੇ। ਇੱਥੋਂ ਤੱਕ ਕਿ ਸ਼ਰਾਬ, ਡਰੱਗ ਤੇ ਹਿੰਸਾ ਵਾਲੇ ਸ਼ਬਦਾਂ ਨੂੰ ਗੀਤਾਂ ਦੇ ਵਿੱਚ ਨਹੀਂ ਪਰੋਸ ਸਕਦੇ। ਇਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਆ ਜਿਹੜੀ ਨਹੀਂ ਪਰੋਸੀ ਜਾ ਸਕਦੀ। ਸੋ ਇਹ ਕਾਫੀ ਵਿਵਾਦਿਤ ਹੋ ਗਿਆ ਗਾ ਜੀ ਇਹਦਾ ਸ਼ੋਅ। ਔਰ ਮੱਧ ਪ੍ਰਦੇਸ਼ ਦੇ ਵਿੱਚ ਵੀ ਪਿਛਲੇ ਦਿਨੀ ਇਹਦਾ ਸ਼ੋਅ ਸੀ, ਬਜਰੰਗ ਦਲ ਨੇ ਉੱਥੇ ਵਿਰੋਧ ਕੀਤਾ ਸੀ ਔਰ ਦਿਲਜੀਤ ਦੋਸਾਂਝ ਨੇ ਉੱਥੇ ਇੰਦੌਰ ਦੇ ਵਿੱਚ ਸ਼ੋਅ ਦੌਰਾਨ ਜਿਹੜਾ ਇੱਕ ਰਾਹਤ ਇੰਦੌਰੀ ਦਾ ਸ਼ੇਅਰ ਬੋਲਿਆ ਸੀ, ਉਹਨੇ ਬੋਲਿਆ ਸੀ ਕਿ ਅਗਰ ਖਿਲਾਫ ਹੈ ਤਾਂ ਹੋਣੇ ਦੋ, ਜਾਨ ਥੋੜੀ ਹੋ, ਇਹ सब धुआं है कोई आसमान थोड़ी है, सभी का खून शामिल है जहां की मिट्टी में, किसी बाप का हिंदुस्तान थोड़ी है। ਜੀ
ਜ਼ਿਲ੍ਹੇ ਦੀਆਂ ਖਬਰਾਂ ਤੇ ਆ ਜਾਈਏ। ਬੁੱਢੇ ਨਾਲੇ ਦੀ ਖਬਰ ਤੇ ਨਾਲ ਇਹ ਕੜਵਲ ਹੋਣੀ, ਜਿਨ੍ਹਾਂ ਨੇ ਸਫ਼ਰ ਸ਼ੁਰੂ ਕੀਤਾ ਕਦੇ ਬੈਂਸਾਂ ਦੇ ਰਾਹੀਂ, ਫਿਰ ਕੜਵਲ ਹੋਣੀ ਬਾਗੀ ਹੋ ਗਏ, ਹੁਣ ਕੜਵਲ ਹੋਣੀ ਹੋਣੀ ਪਾਰਟੀ ਬਦਲ ਰਹੇ ਨੇ, ਦੋਨੇ ਖਬਰਾਂ।
ਬਿਲਕੁਲ ਜੀ, ਇੱਕ ਤਾਂ ਬੁੱਢੇ ਨਾਲੇ ਵਾਲੇ ਮਸਲੇ 'ਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਜਿਹੜਾ ਉਹ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ ਚੁਰੰਜਾ ਇੰਡਸਟਰੀਆਂ ਨੂੰ, ਕਿਉਂਕਿ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਪੈਣ ਕਰਕੇ ਪਿਛਲੇ ਦਿਨੀ ਲੱਖਾ ਸਿਧਾਣਾ, ਅਮਿਤੋਜ ਮਾਨ ਹੋਰਾਂ ਦੇ ਵੱਲੋਂ ਸਮਾਜ ਸੇਵੀਆਂ ਨਾਲ ਲੈ ਕੇ ਜਿਹੜੀ ਐਜੀਟੇਸ਼ਨ ਵਿੱਢੀ ਗਈ ਸੀ ਕਿ ਬੁੱਢੇ ਨਾਲੇ ਦਾ ਗੰਦਾ ਪਾਣੀ ਸਤਲੁਜ 'ਚ ਪੈਂਦਾ ਹੈ, ਅੱਗੇ ਜਾ ਕੇ ਮਾਲਵਾ, ਹਰਿਆਣਾ, ਰਾਜਸਥਾਨ ਦੇ ਵਿੱਚ ਕੈਂਸਰ ਬਣਦਾ, ਇਸ ਕਰਕੇ ਰੋਕਿਆ ਜਾਵੇ। ਇੰਡਸਟਰੀ ਵਾਲੇ ਇਕੱਠੇ ਹੋ ਗਏ ਸੀਗੇ, ਉਹ ਕਹਿੰਦੇ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਤੁਹਾਡੇ ਮੂਹਰੇ ਖੜੇ ਕਰ ਦਿਆਂਗੇ, ਅਸੀਂ ਤਾਂ ਪਾਣੀ ਹੋਰ ਪਾਈਏ ਤਾਂ ਪਾਈਏ ਕਿੱਥੇ? ਉਹ ਕਹਿੰਦੇ ਅਸੀਂ ਤਾਂ ਇਹਨੂੰ ਸਾਫ਼ ਕਰਕੇ ਪਾਉਂਦੇ ਹਾਂ ਜੇ ਉਹ। ਉਹਨਾਂ ਨੇ ਇੱਦਾਂ ਦੀਆਂ ਦਲੀਲਾਂ ਜਿਹੜੀਆਂ ਉਹ ਦਿੱਤੀਆਂ। ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲੇ ਮਸਲਾ ਇਹ ਆਲਰੇਡੀ ਚੱਲ ਰਿਹਾ ਸੀ ਅਦਾਲਤ ਦੇ ਵਿੱਚ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਚੁਰੰਜਾ ਇੰਡਸਟਰੀਆਂ ਨੂੰ, ਜਿਹੜੀਆਂ ਇਹ 'ਚ ਟੌਪ ਦੀਆਂ ਇੰਡਸਟਰੀਆਂ ਵੀ ਨੇ ਲੁਧਿਆਣੇ ਦੀਆਂ, ਉਹਨਾਂ ਨੂੰ ਨੋਟਿਸ ਜਾਰੀ ਕਰਤਾ ਵੀ ਬੰਦ ਕਰ ਦਿਓ ਇਹਨਾਂ ਨੂੰ, ਕਿਉਂ ਤੁਸੀਂ ਗੰਦਾ ਪਾਣੀ ਪਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹੋ। ਤਾਂ ਇਹ ਇੱਕ ਵੱਡਾ ਝਟਕਾ ਇੰਡਸਟਰੀ ਨੂੰ ਜਿਹੜਾ ਮੰਨਿਆ ਜਾ ਰਿਹਾ, ਇਹਦੇ ਨਾਲ ਆਉਣ ਵਾਲੇ ਦਿਨਾਂ 'ਚ ਕੀ ਇੰਪੈਕਟ ਪੈਂਦਾ ਇਹ ਦੇਖਣਾ ਹੋਊ। ਸੈਕੰਡਲੀ ਖਬਰ ਇਹ ਹੈ ਕਿ ਕਮਲਜੀਤ ਸਿੰਘ ਕੜਵੜ ਜਿਹੜੇ ਨੇ ਉਹ ਵਾਕਈ ਪਹਿਲਾਂ ਬੈਂਸ ਭਰਾਵਾਂ ਨਾਲ ਰਹੇ, ਫਿਰ ਕਾਂਗਰਸ ਚਲੇ ਗਏ ਸੀ, ਫਿਰ ਭਾਜਪਾ ਚਲੇ ਗਏ ਸੀ ਔਰ ਹਲਕਾ ਇੰਚਾਰਜ ਵੀ ਉਹ ਰਹੇ ਆਤਮ ਨਗਰ ਹਲਕੇ ਤੋਂ। ਚੰਗਾ ਉਹਨਾਂ ਦਾ ਜਨ ਆਧਾਰ ਜਿਹੜਾ ਇੱਕ ਹਲਕੇ ਦੇ ਵਿੱਚ ਸੀ, ਲੇਕਿਨ ਉਹ ਹੁਣ ਆਮ ਆਦਮੀ ਪਾਰਟੀ ਜਿਹੜੀ ਅੱਜ ਉਹ ਜੁਆਇਨ ਕਰ ਗਏ। ਆਮ ਆਦਮੀ ਪਾਰਟੀ ਦੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਹੋਰਾਂ ਨੇ ਕੜਵੜ ਨੂੰ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕਰਾਤੀ। ਇਹ ਜਿਹੜੀਆਂ ਸ਼ਹਿਰੀ ਚੋਣਾਂ ਹੋ ਰਹੀਆਂ ਨਾ ਗਿੱਲ ਸਾਹਿਬ, ਅੱਜ ਆਖਰੀ ਦਿਨ ਸੀ ਨਾਮਜ਼ਦਗੀਆਂ ਭਰਨ ਦਾ ਕਈ ਹਲਕਿਆਂ ਦੇ ਵਿੱਚ, ਤਾਂ ਉਹਦੇ ਵਿੱਚ ਬਹੁਤ ਸਾਰੇ ਕਾਂਗਰਸੀ ਲੀਡਰ, ਬਹੁਤ ਸਾਰੇ ਭਾਜਪਾ ਦੇ ਲੀਡਰ, ਬਹੁਤ ਸਾਰੇ ਅਕਾਲੀ ਦਲ ਦੇ ਲੀਡਰ ਆਮ ਆਦਮੀ ਪਾਰਟੀ ਸ਼ਾਮਲ ਕਰਾ ਲਏ ਇਹਨਾਂ ਨੇ, ਭਗਵੰਤ ਮਾਨ ਹੋਰਾਂ ਨੇ।
ਹੂੰ
ਭਗਵੰਤ ਮਾਨ ਤਾਂ ਖੈਰ ਅੱਜ ਕੱਲ੍ਹ ਕੋਈ ਬਾਹਲਾ ਸਰਗਰਮ ਨਹੀਂ ਪਾਰਟੀ 'ਚ, ਅਮਨ ਅਰੋੜਾ ਦੀ ਚੜ੍ਹਤ ਆ, ਅਮਨ ਅਰੋੜੇ ਨੇ ਬਹੁਤੇ ਸ਼ਾਮਲ ਕਰਾ ਲਏ। ਇਹ ਉਹੀ ਜਿਹੜੀ ਨੀਤੀ ਹੈ ਜਿਹੜੀ ਸੁਖਬੀਰ ਬਾਦਲ ਕੇ ਸਮੇਂ ਲੈ ਕੇ ਆਇਆ ਸੀ, ਨਰਿੰਦਰ ਮੋਦੀ ਹੋਰੀ ਲਈ ਫਿਰਦੇ ਨੇ ਵੀ ਦੂਜਿਆਂ ਨੂੰ ਸ਼ਾਮਲ ਕਰਾਓ, ਕਾਬਜ ਹੋਵੋ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹ ਜਿਹੜਾ ਸਿਧਾਂਤ ਸੀ ਇਹਨਾਂ ਦਾ ਜਿਹਦੇ ਵਿੱਚ ਆਮ ਆਦਮੀ ਦੀ ਗੱਲ ਸੀ, ਉਹਨੂੰ ਪਾਸੇ ਧੱਕਤਾ ਜੀ।
ਆਖਰੀ ਖਬਰ ਦੱਸਿਓ ਵੀ ਸ਼ਤਰੰਜ ਦਾ ਵਿਸ਼ਵ ਸ਼ਤਰੰਜ ਚੈਂਪੀਅਨ ਭਾਰਤ ਦਾ ਆਪਣਾ ਇੱਕ ਮੁੰਡਾ ਬਣਿਆ, ਉਹਦੇ ਬਾਰੇ ਕੀ ਖਬਰ ਹੈ?
ਬਾਕੀ ਜੀ ਇਹ ਮੁੰਡਾ ਅਠਾਰਾਂ ਸਾਲ ਦੇ ਏਜ ਵਰਗ ਦੇ ਵਿੱਚ ਵਿਸ਼ਵ ਚੈਂਪੀਅਨ ਜਿਹੜਾ ਬਣਿਆ, ਚੀਨ ਦੇ ਨੌਜਵਾਨ ਨੂੰ ਇਸ ਮੁੰਡੇ ਨੇ ਹਰਾਇਆ ਗਾ। ਗੁਕੇਸ਼ ਇਹਦਾ ਨਾਂ ਹੈ ਨੌਜਵਾਨ ਦਾ, ਔਰ ਭਾਰਤੀ ਗ੍ਰੈਂਡ ਮਾਸਟਰ ਡੀ ਗੁਕੇਸ਼ ਜਿਹੜਾ ਅਠਾਰਾਂ ਸਾਲਾਂ ਦਾ, ਉਹਨੇ ਚੀਨ ਦੇ ਡਿੰਗ ਲਰੇਨ ਨੂੰ ਹਰਾ ਕੇ ਸਭ ਤੋਂ ਘੱਟ ਉਮਰ ਦਾ ਵਿਸ਼ਵ ਸ਼ਤਰੰਜ ਚੈਂਪੀਅਨ ਬਣਨ ਦਾ ਖਿਤਾਬ ਹਾਸਲ ਕੀਤਾ ਹੈ। ਗੁਕੇਸ਼ ਨੇ ਚੌਦਾਂ ਬਾਜ਼ੀਆਂ 'ਚ ਸਾਢੇ ਸੱਤ ਅੰਕ ਹਾਸਲ ਕੀਤੇ, ਜਦਕਿ ਚੀਨ ਦੇ ਲਰੇਨ ਨੇ ਸਾਢੇ ਛੇ ਅੰਕ ਹਾਸਲ ਕੀਤੇ। ਇਸ ਖਿਤਾਬ ਤਹਿਤ ਗੁਕੇਸ਼ ਨੂੰ ਪੱਚੀ ਲੱਖ ਡਾਲਰ ਦੀ ਇਨਾਮੀ ਰਾਸ਼ੀ ਮਿਲੇਗੀ। ਜ਼ਿਕਰਯੋਗ ਹੈ ਕਿ ਰੂਸੀ ਖਿਡਾਰੀ ਗੈਰੀ ਕਾਸਪਾਰੋਵ ਨੇ ਸਾਲ ਉੱਨੀ ਸੌ ਪਚਾਸੀ 'ਚ ਮਾਰਕਾ ਮਾਰਿਆ ਸੀ, ਉਸ ਵੇਲੇ ਉਹਦੀ ਉਮਰ ਬਾਈ ਸਾਲ ਸੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸਭ ਤੋਂ ਘੱਟ ਉਮਰ ਦੇ ਵਿਸ਼ਵ ਸ਼ਤਰੰਜ ਚੈਂਪੀਅਨ ਬਣਨ ਤੇ ਗੁਕੇਸ਼ ਨੂੰ ਜਿਹੜੀ ਵਧਾਈ ਦਿੱਤੀ ਹੈ। ਇਹ ਦੁਨੀਆ ਦਾ ਘੱਟ ਉਮਰ ਦਾ ਚੈਂਪੀਅਨ ਜਿਹੜਾ ਉਹ ਬਣਿਆਗਾ ਜੀ। ਬਹੁਤ ਵੱਡੀ ਪ੍ਰਾਪਤੀ ਇਸ ਨੌਜਵਾਨ ਦੀ ਜਿਹੜੀ ਕਹੀ ਜਾ ਸਕਦੀ ਹੈ। ਦੱਸਦੇ ਨੇ ਕਿ ਇਹਦੇ ਬਾਪ ਨੇ ਆਪਦੇ ਪੁੱਤ ਨੂੰ ਇੱਥੋਂ ਤੱਕ ਪਹੁੰਚਾਉਣ ਲਈ ਆਪਦਾ ਕੈਰੀਅਰ ਛੱਡਤਾ ਸੀ ਔਰ ਸਾਰਾ ਕੁਝ ਦਾਅ ਤੇ ਲਾ ਕੇ ਆਪਦੇ ਪੁੱਤ ਦੇ ਉੱਤੇ ਹੀ ਜਿਹੜਾ ਸਮਰਪਿਤ ਹੋ ਗਿਆ ਸੀ। ਜੀ।
ਹੂੰ ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫਿਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ, ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਸ਼ਾਮਲ ਸਨ ਤੇ sponsor Think Insurance, Captain Meat Shop, Fowler Auto Repair, The Floor Shop, Sarabha Truck Trailer Repair, Light House Bar and Grill, Mainland Furniture, Avatar Auto Care, Samosa Time eleven Sweets.